ਜ਼ਮੀਨਾਂ ਵਿਕ ਸਕਦੀਆਂ ਨੇ, ਅੱਗੇ ਤੋਂ ਅੱਗੇ ਜਾ ਸਕਦੀਆਂ ਨੇ, ਉਹਨਾਂ ਦੀ ਹੋਂਦ ਜਦੋਂ ਕਿਸੇ ਨੇ ਅੱਗੇ ਵੇਚਤੀ ਵੀ ਨਿਕਲ ਗਈ। ਪਰ ਆਹ ਜੋ ਮੇਰੇ ਝੋਲੀ 'ਚ ਮੇਰੇ ਫਾਦਰ ਸਾਹਿਬ ਨੇ ਪਾਇਆ ਨਾ ਜੀ, ਇਹ ਮੇਰੇ ਜਿਉਂਦੇ ਜੀ ਮੇਰੇ ਕੋਲ ਹੈ ਔਰ ਮੇਰੇ ਮਰਨ ਤੋਂ ਬਾਅਦ ਮੇਰੇ ਬੇਟੇ ਕੋਲ ਹੈ। ਔਰ ਜਿੰਨੀ ਸੇਵਾ ਭਾਵ ਨਾਲ ਅਸੀਂ ਹੁਣ ਪਰਿਵਾਰ ਸੇਵਾ ਕਰਦੇ ਹਾਂ, ਔਰ ਮੇਰੇ ਬਾਅਦ ਵੀ ਇਹ ਸੇਵਾ ਇੱਦਾਂ ਹੀ ਜਾਰੀ ਰਹੂਗੀ।
ਇਹ ਜਿਹੜੀ ਭਗਵਤ ਗੀਤਾ ਆ, ਇਹ ਮੈਂ ਦੇਖ ਰਿਹਾ ਕਿ ਇਹ ਸੰਸਕ੍ਰਿਤ ਦੇ ਵਿੱਚ ਲਿਖੀ ਹੋਈ ਹੈ, ਸ਼ੁੱਧ ਸੰਸਕ੍ਰਿਤ ਦੇ ਵਿੱਚ ਲਿਖੀ ਹੋਈ ਆ। ਅੱਜ ਕੱਲ੍ਹ ਜਿਹੜੀ ਭਗਵਤ ਗੀਤਾ ਨੇ ਉਹ ਟਰਾਂਸਲੇਟ ਕਰ ਲਈਆਂ ਜਾਂਦੀਆਂ ਨੇ ਹਿੰਦੀ ਦੇ ਵਿੱਚ ਜਾਂ ਹੋਰ ਲੈਂਗੁਏਜਸ ਦੇ ਵਿੱਚ ਟਰਾਂਸਲੇਟ ਕੀਤੀਆਂ ਹੋਈਆਂ ਨੇ, ਪਰ ਇਹ ਸ਼ੁੱਧ ਜਿਹੜੀ ਹੈ ਇੱਕ ਸੰਸਕ੍ਰਿਤ ਦੇ ਵਿੱਚ ਲਿਖੀ ਹੋਈ ਹੈ ਜਿਹੜੀ ਪੋਥੀਆਂ ਮੈਂ ਦੇਖ ਰਿਹਾ। ਤਾਂ ਇਹਨਾਂ ਨੂੰ ਕਈ ਵਾਰ ਕੋਈ ਆਉਂਦਾ ਹੋਊਗਾ ਤੁਹਾਡੇ ਨਾਲ ਹਿੰਦੂ ਸੰਬੰਧ ਨਾਲ, ਜਿਹੜੇ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹੋਣਗੇ, ਕੋਈ ਪੰਡਤ ਵੀ ਤੁਹਾਡੇ ਤੱਕ ਆਏ ਹੋਣਗੇ ਵੀ ਕਿਉਂ ਨਾ ਇਹ ਪੋਥੀਆਂ ਸਾਨੂੰ ਦੇ ਦਿਓ, ਜਿੰਨੇ ਪੈਸੇ ਲੈਣੇ ਨੇ ਸਾਡੇ ਤੋਂ ਲੈ ਲਓ।
ਦੇਖੋ, ਕਿਸੇ ਵੀ ਜਿਹੜੇ ਧਰਮ ਦੇ ਗ੍ਰੰਥ ਨੇ, ਚਾਹੇ ਹਿੰਦੂ ਧਰਮ ਦੇ ਨੇ, ਚਾਹੇ ਸਿੱਖ ਧਰਮ ਦੇ ਨੇ ਜਾਂ ਮੁਸਲਮਾਨਾਂ ਦੇ ਧਰਮ ਦੇ ਨੇ ਜਾਂ ਈਸਾਈਆਂ ਦੇ ਨੇ, ਇਹ ਕਿਸੇ ਇੱਕ ਧਰਮ ਦੀ ਵਿਰਾਸਤ ਨਹੀਂ ਹੈਗੇ। ਵੀ ਜੇ ਮੈਨੂੰ ਕੋਈ ਇਹ ਕਹੇ ਵੀ ਅੰਮ੍ਰਿਤਧਾਰੀ ਸਿੰਘ ਆ ਵੀ ਭਗਵਤ ਗੀਤਾ ਨੂੰ ਸਾਂਭ ਕੇ ਬੈਠਾ, ਮੈਂ ਤਾਂ ਉਹਨਾਂ ਲੋਕਾਂ ਨੂੰ ਇਹ ਸਵਾਲ ਕਰਦਾ ਹੁੰਦਾ ਵੀ ਹੋ ਸਕਦਾ ਮੈਂ ਤੁਹਾਡੇ ਨਾਲ ਵੱਧ ਸ਼ਰਧਾ ਔਰ ਸਤਿ- ਸਤਿਕਾਰ ਇਹਦੇ ਪ੍ਰਤੀ ਰੱਖਦਾ ਹੋਵਾਂ। ਮੈਂ ਇਕੱਲੀ ਇਹ ਗੀਤਾ ਸਮਝ ਕੇ ਜਾਂ ਜਾਂ ਜਿਹੜੀ ਪੋਥੀਆਂ ਨੇ ਇਹ ਸਮਝ ਕੇ ਨਹੀਂ ਦਰਸ਼ਨ ਕਰਦਾ। ਮੈਂ ਤਾਂ ਜਿੱਥੇ ਉਹਨਾਂ ਇਹ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਕਹਿ ਲਓ ਜਾਂ ਗੁਰੂ ਸਾਹਿਬਾਂ ਦੇ ਸੱਚੇ ਪਾਤਸ਼ਾਹ ਦੇ ਦਰਸ਼ਨ ਮੈਨੂੰ ਇਹਨਾਂ ਵਿੱਚੋਂ ਹੁੰਦੇ ਨੇ, ਉੱਥੇ ਮੇਰੇ ਫਾਦਰ ਸਾਹਿਬ ਦੇ ਵੀ ਮੈਨੂੰ ਦਰਸ਼ਨ ਨਾਲ ਹੁੰਦੇ ਨੇ। ਜਿਵੇਂ ਮੈਂ ਅਸੀਂ ਰੋਜ਼ ਮੱਥਾ ਟੇਕਦੇ ਹਾਂ ਨਾ ਜੀ ਇਹਨਾਂ ਨੂੰ, ਤੇ ਸਾਨੂੰ ਰੋਜ਼ ਸਾਡੇ ਫਾਦਰ ਸਾਹਿਬ ਦੀ ਵੀ ਯਾਦ ਬਰਾਬਰ ਆਉਂਦੀ ਹੈ। ਮੈਂ ਸਮਝਦਾ ਵੀ ਜਿੱਥੇ ਅਸੀਂ ਗੁਰੂ ਸਾਹਿਬਾਂ ਨੂੰ, ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ, ਦਸਾਂ ਪਾਤਸ਼ਾਹੀਆਂ ਨੂੰ ਯਾਦ ਕਰਦੇ ਹਾਂ ਨਾ, ਜਦੋਂ ਅਸੀਂ ਇਹਨਾਂ ਦਾ ਸਵੇਰੇ ਉੱਠ ਕੇ ਮੱਥਾ ਟੇਕਦੇ ਹਾਂ, ਸਾਨੂੰ ਸਾਡੇ ਫਾਦਰ ਸਾਹਿਬ ਦੀ ਸ਼ਕਲ ਜਿਹੜੀ ਆ, ਉਹਨਾਂ ਦੀ ਸੂਰਤ ਵੀ ਸਾਹਮਣੇ ਆ ਜਾਂਦੀ ਆ ਵੀ ਸਾਡੇ ਫਾਦਰ ਸਾਹਿਬ ਨੇ ਇਹ ਜਿਹੜੇ ਮਹਾਨ ਗ੍ਰੰਥ ਨੇ ਸਾਡੀ ਝੋਲੀ ਪਾਏ ਹੋਏ ਨੇ।
ਕਿਆ ਬਾਤ।
ਹਾਂ
ਕਈ ਲੋਕ ਵੈਸੇ ਆਏ ਸੀਗੇ ਤੁਹਾਡੇ ਕੋਲ, ਆਏ ਨੇ ਵੀ ਜਿਹੜੇ ਕਹਿੰਦੇ ਹੋਣਗੇ ਵੀ ਸਾਨੂੰ ਦੇ ਦਿਓ ਗ੍ਰੰਥ?
ਹਾਂਜੀ ਹਾਂ, ਮੇਰੇ ਕੋਲ ਆਏ, ਮੇਰੇ ਕੋਲ ਮੇਰੇ ਕੋਲ ਆਏ ਨੇ ਜੀ। ਮੈਨੂੰ ਕਈਆਂ ਨੇ ਇਹ ਵੱਖਰੇ ਵੱਖਰੇ ਢੰਗ ਨਾਲ ਸੁਝਾਅ ਵੀ ਦਿੱਤੇ ਜੀ, ਫਲਾਣੇ ਮਹਾਂਪੁਰਸ਼ ਬੈਠੇ ਆ ਉਹਨਾਂ ਕੋਲ ਚੱਲ ਜਾਓ। ਕੋਈ ਕਹਿੰਦਾ ਕੋਈ ਪ੍ਰਿੰਟਿੰਗ ਦਾ ਪ੍ਰੈਸ ਦਾ ਕੰਮ ਕਰਦਾ ਵੱਡੀ ਦਾ, ਉਹ ਭਗਵਤ ਗੀਤਾ ਨੂੰ ਛਾਪਦੇ ਨੇ, ਉਹਨਾਂ ਕੋਲ ਚੱਲ ਜਾਓ। ਮੈਂ ਉਹਨਾਂ ਨੂੰ ਗੱਲ ਕਹਿਣਾ ਵੀ ਮੈਨੂੰ ਕਿਸੇ ਕੋਲ ਜਾਣ ਦੀ ਕੋਈ ਲੋੜ ਨਹੀਂ ਹੈ, ਮੈਂ ਨਾ ਇਹਦਾ ਪ੍ਰਚਾਰ ਚਾਹੁੰਦਾ ਕੋਈ, ਇਹ ਸਾਡੀ ਵਿਰਾਸਤ ਹੈ, ਇਹ ਸਾਡੇ ਕੋਲ ਹੀ ਰਹਿਣੀ ਆ।
ਹੂੰ ਹੂੰ ਹੂੰ
ਮੈਂ ਤਾਂ ਜੇ ਮੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਹੋਵੇ ਨਾ ਜੀ, ਮੈਂ ਤਾਂ ਆਪਣੇ ਘਰ ਹੀ ਇੱਥੇ ਬਣਾ ਕੇ ਵਧੀਆ ਜਿਹਾ ਫਰੇਮ ਇਹਦੇ ਲੋਕਾਂ ਨੂੰ ਦਰਸ਼ਨ ਕਰਾਉਣੇ ਸ਼ੁਰੂ ਕਰਾ ਦਿੰਦਾ।
ਇਹ ਤਾਂ ਲੈਣ ਲੱਗ ਜਾ ਕਰੂਗੀ।
ਉਹ ਨਹੀਂ ਮੇਰੇ ਕੋਲ ਕੰਮ, ਸਾਡੇ ਕੋਲ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇਹ ਪਰਮਾਤਮਾ ਨੇ ਸਾਡੀ ਝੋਲੀ ਪਾਇਆ।
ਹੂੰ।
ਔਰ ਮੈਂ ਸਮਝਦਾ ਵੀ ਹਾਂ ਚਲੋ ਜੇ ਕਿਸੇ ਨੇ ਕੋਈ ਫੋਟੋ ਰਾਹੀਂ ਜਾਂ ਵੀਡੀਓ ਕਾਲ ਰਾਹੀਂ ਇਹਦੇ ਦਰਸ਼ਨ ਕਰਨੇ ਹੋਣ ਤਾਂ ਜੀ ਸਦਕੇ ਕਰ ਸਕਦਾ।
ਹੂੰ। ਹੂੰ।
ਚਲੋ ਹੁਣ ਤੁਸੀਂ ਉਪਰਾਲਾ ਕਰ ਰਹੇ ਹੋ, ਪਹਿਲਾਂ ਵੀ ਚੈਨਲ ਵਾਲਿਆਂ ਨੇ ਕੀਤਾ, ਇਹਦੇ ਰਾਹੀਂ ਦਰਸ਼ਨ ਹੋ ਸਕਦੇ ਆ।
ਹੂੰ। ਹੂੰ। ਹੂੰ।
ਅਤੇ ਜੇ ਆਪਾਂ ਕਹਿ ਦਈਏ ਵੀ ਇੱਥੇ ਇਹਦੇ ਦਰਸ਼ਨ ਕਰਨ ਵਾਲੇ ਲਾਈਨ ਲਵਾਵਾਂਗੇ ਆਪਾਂ, ਉਹ ਨਹੀਂ ਆਪਾਂ ਨੇ ਕੰਮ ਕਰਨਾ।
ਹੂੰ। ਹੂੰ। ਇੱਕ ਅ, ਅ, ਹਰਜੀਤ ਸਿੰਘ ਜੀ, ਇੱਕ ਸਵਾਲ ਜ਼ਰੂਰ ਆਉਂਦਾ, ਜਿਵੇਂ ਆਪਾਂ ਅਕਸਰ ਜਦ ਆਪਣੇ ਅ, ਅ, ਕੋਈ ਕਿਤਾਬ ਆਪਣੇ ਪਈ ਹੁੰਦੀ ਹੈ ਤਾਂ ਉਹਨਾਂ ਦੇ ਜਿਹੜੇ ਪੰਨੇ ਹੁੰਦੇ ਨੇ, ਸਫੇ ਜਿਹੜੇ ਹੁੰਦੇ ਨੇ, ਉਹ ਜੇ ਕਾਫੀ ਟਮ ਟਾਈਮ ਪਏ ਰਹਿਣ ਉਹ ਖਰਾਬ ਹੋ ਜਾਂਦੇ ਨੇ।
ਹਾਂ ਹੂੰ
ਜਿਵੇਂ ਹੁਣ ਦੱਸ ਰਹੇ ਹੋ ਕਿ ਇੱਕ ਹਜ਼ਾਰ ਤਕਰੀਬਨ ਪੈਂਹਠ ਸਾਲ ਪੁਰਾਣੀ ਇਹ ਪੋਥੀਆਂ ਨੇ, ਜਿਵੇਂ ਇਹਨਾਂ ਦੇ ਵਿੱਚ ਲਿਖਿਆ ਵੀ ਹੋਇਆ ਆ, ਉਹਨਾਂ ਦੀ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਇਹ ਖੁਦ ਉਹਨਾਂ ਦੀ ਰਾਈਟਿੰਗ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਆ ਬਕਾਇਦਾ, ਇਹ ਨੰਬਰਿੰਗ ਇਹ ਸ਼ੁੱਧ ਸੰਸਕ੍ਰਿਤ ਦੇ ਵਿੱਚ ਲਿਖਿਆ ਹੋਇਆ ਹੈ।
ਹਾਂਜੀ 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 ਹਾਂਜੀ
ਤੁਸੀਂ ਦੇਖ ਸਕਦੇ ਹੋ ਇਹ ਨੰਬਰਿੰਗ ਵੀ ਕੀਤੀ ਹੋਈ ਹੈ। ਇਹ ਉਹਨਾਂ ਮਹਾਂਪੁਰਸ਼ਾਂ ਦੇ ਲਿਖੇ ਵੀ ਹੋਏ, ਉਹਨਾਂ ਦੀ ਹੀ ਲਿਖਾਵਟ ਦੇ ਨਾਲ ਲਿਖਿਆ ਹੋਇਆ। ਇਹ ਪੋਥੀਆਂ ਬਹੁਤ ਪੁਰਾਣੀਆਂ ਨੇ। ਹੁਣ ਇਹ ਸਵਾਲ ਇਹੀ ਹੈ ਵੀ ਜਿਹੜੀਆਂ ਇਹ ਪੋਥੀਆਂ ਤੁਸੀਂ ਫਿਰ ਸਾਂਭ ਕੇ ਮਤਲਬ ਕਿ ਕਿਵੇਂ ਇਹਨਾਂ ਨੂੰ ਮੇਨਟੇਨ ਕਿਵੇਂ ਕਰਕੇ ਰੱਖਦੇ ਹੋ, ਕਿਉਂਕਿ ਧੂੜ ਤੋਂ ਬਚਾ ਕੇ ਕਿਵੇਂ ਚੀਜ਼ ਰੱਖਦੇ ਹੋ ਫਿਰ ਇਹਨੂੰ?
ਦੇਖੋ ਜੀ ਦੇਖੋ ਜੀ ਇਹਨੂੰ ਸਿਰਫ ਸਵੇਰੇ ਅਸੀਂ ਦਰਸ਼ਨ ਕਰਦੇ ਹਾਂ ਔਰ ਬਕਾਇਦਾ ਰੁਮਾਲਾ ਸਾਹਿਬ ਦੇ ਵਿੱਚ ਹੀ ਬੰਦ ਕਰਕੇ ਸੁਰੱਖਿਅਤ ਜਗ੍ਹਾ ਦੇ ਵਿੱਚ ਰੱਖ ਦਿੰਦੇ ਹਾਂ, ਜਿੱਥੇ ਸਾਡੇ ਘਰ ਦੇ ਕੀਮਤੀ ਸਮਾਨ ਪਿਆ।
ਹੂੰ। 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 ਹੂੰ।
ਕਿਉਂਕਿ ਆਮ ਜੇ ਅਸੀਂ ਰੋਜ਼ ਹੱਥ ਲਾਵਾਂਗੇ ਤਾਂ ਤੁਹਾਡੇ ਸਾਹਮਣੇ ਆ ਜੀ ਦੇਖੋ, ਇਹ ਭੋਜ ਪੱਤਰ ਦੇ ਉੱਤੇ ਜਿਹੜੀ ਪੋਥੀ ਹੈ, ਇਹ ਉਹਦੇ ਉੱਤੇ ਹੱਥ ਲਿਖਤ ਪਈ ਪੋਥੀ ਹੈ ਨਾ ਜੀ।
ਹੂੰ। ਹੂੰ। ਹੂੰ।
ਅਤੇ ਆਹ ਜਿਹੜੇ ਨੇ ਜੀ, ਇਹ ਵੀ ਜਿਹੜੇ ਭਗਵਤ ਗੀਤਾ ਦੇ ਪੇਜ ਨੇ, ਇਹ ਵੀ ਉਹਨਾਂ ਸਮਿਆਂ ਦੇ ਪੁਰਾਤਨ ਸਮਿਆਂ ਦੇ ਜਿਹੜੇ ਲੋਕ ਉਹ ਪੇਪਰ ਬਣਾਉਂਦੇ ਸੀ, ਜਿਹੜੀ ਦਰੱਖਤਾਂ ਦੀਆਂ ਉਹਦੇ ਜਿਹੜੇ ਆਪਣੇ ਹੁੰਦੇ ਨੇ, ਹਾਂ ਉਹਦੀ ਉਹ ਕੁੱਟ ਕੇ ਜਿਸ ਢੰਗ ਨਾਲ ਬਣਾਉਂਦੇ ਹੋਣਗੇ, ਉਹਦੇ ਬਣੇ ਹੋਏ ਨੇ।
ਲਿਖਦੇ ਸੀ। ਹਾਂ। ਸ਼ੈੱਲ ਹੁੰਦੀਆਂ ਸੀਗੀਆਂ। ਹਾਂ। ਹਾਂ।
ਜੇ ਅਸੀਂ ਇਹਨੂੰ ਆਪਣੇ ਸੰਪਰਕ 'ਚ ਰੱਖਾਂਗੇ ਹੱਥਾਂ ਦੇ ਵਿੱਚ, ਤਾਂ ਮੈਂ ਸਮਝਦਾ ਇਹ ਖਰਾਬ ਵੀ ਹੋ ਜਾਣੀ ਹੈ ਅਤੇ ਇਹਦੀ ਪਵਿੱਤਰਤਾ ਵੀ ਬਰਕਰਾਰ ਨਹੀਂ ਰਹਿਣੀ ਜੀ।
ਹਾਂ। ਇਹ ਖਰਾਬ ਹੋ ਸਕਦਾ। ਹਾਂ।
ਜਦੋਂ ਵੀ ਹੱਥ ਲਾਉਣਾ ਇਹਨੂੰ ਬਕਾਇਦਾ ਸੁੱਚੇ ਮੂੰਹ ਹੱਥ ਹੱਥ ਧੋ ਕੇ ਸਾਰਾ ਕੁਛ।
ਹੂੰ। ਹੂੰ।
ਤੁਸੀਂ ਜਦੋਂ ਆਉਣਾ ਸੀਗਾ, ਮੈਨੂੰ ਯਕੀਨ ਕਰਿਓ, ਮੈਂ ਸਵੇਰ ਦੀ ਹਾਲੇ ਰੋਟੀ ਨਹੀਂ ਖਾਧੀ।
ਹੂੰ। ਹੂੰ। ਅੱਛਾ।
ਮੈਨੂੰ ਪਤਾ ਸੀ ਵੀ ਅੱਜ ਤੁਸੀਂ ਆਉਣਾ ਅਤੇ ਮੈਂ ਸੁੱਚੇ ਮੂੰਹ ਹੀ ਇਹਨਾਂ ਨੂੰ ਬੈਠਣਾ ਇਹਨਾਂ ਦੇ ਅੱਗੇ ਮੂਹਰੇ ਰੱਖ ਕੇ।
ਹੂੰ। ਕਿਆ ਬਾਤ, ਕਿਆ ਬਾਤ।
ਹਾਂ, ਮੈਂ ਇਸ ਕਰਕੇ ਪਤਾ ਕੀ ਹੈ ਜੀ, ਇਹ ਇਹ ਸਾਡਾ ਵਿਰਸਾ ਵੀ ਹੈ, ਸਾਡਾ ਸਾਰਾ ਕੁਛ ਆ, ਸਾਡੀ ਜੀਵਨ ਦਾਤਾ ਇਹੀ ਹੈ ਸਾਰੀ ਦੁਨੀਆ ਦਾ।
ਹੂੰ।
ਬੰਦੇ ਜੇ ਬੰਦੇ ਦਾ ਵੱਸ ਚੱਲੇ ਨਾ ਤਾਂ ਰੋਜ਼ ਬੰਦੇ ਨੂੰ ਬੰਦਾ ਫੜ ਕੇ ਮਾਰ ਦੇਵੇ।
ਹੂੰ। ਹੂੰ।
ਜੇ ਤਾਂ ਕਿਸੇ ਵੀ ਧਰਮ ਦੇ ਵਿੱਚ ਕੋਈ ਧਰਮ ਹੈ, ਉਹਦੇ 'ਚ ਕਿਸੇ ਨੇ ਵੈਰ ਨਹੀਂ ਸਿਖਾਇਆ ਸਾਨੂੰ ਵੀ ਫੜ ਕੇ ਲੱਤ ਵੱਢ ਦਿਓ, ਫੜ ਕੇ ਕਿਸੇ ਦੀ ਧੌਣ ਵੱਢ ਦਿਓ।
ਹੂੰ। ਹੂੰ।
ਇਹ ਤਾਂ ਜਿਹੜੇ ਸਾਡੇ ਹੁਣ ਜਿਹੜੇ ਤੁਰੇ ਫਿਰਦੇ ਨੇ ਨਾ, ਉਹਨਾਂ ਨੂੰ ਆਪਾਂ ਸਿਆਸੀ ਬੰਦੇ ਕਹਿ ਲਈਏ ਜਾਂ ਪੋਲੀਟੀਸ਼ਨ ਜਿੰਨੇ ਵੀ ਨੇ, ਇਹ ਸਾਨੂੰ ਲੜਾਉਣ ਲੱਗ ਗਏ।
ਹੂੰ।
ਔਰ ਮੈਂ ਸਮਝਦਾ ਜਿਹੜਾ ਸਿਆਣਾ ਬੰਦਾ ਨਾ, ਉਹ ਇਹਨਾਂ ਕੰਮਾਂ 'ਚ ਨਹੀਂ ਪੈਂਦਾ।
ਹੂੰ।
ਕਿਸੇ ਵੀ ਧਰਮ ਦੇ ਵਿੱਚ ਵੈਰ ਨਹੀਂ ਸਿਖਾਇਆ ਗਿਆ। ਜੇ ਕੋਈ ਸਿਖਾਉਂਦਾ ਤਾਂ ਮੈਨੂੰ ਦੱਸੋ।
ਹੂੰ।
ਕਿਸੇ ਵੀ ਧਰਮ ਦੇ ਵਿੱਚ ਨਹੀਂ ਕਿਹਾ ਕਿਸੇ ਨੇ ਵੀ ਫਲਾਣਾ ਧਰਮ ਮਾੜਾ।
ਹੂੰ। ਹੂੰ।
ਹਰ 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 ਜਿਹੜਾ ਧਰਮ ਦਾ ਹੈੱਡ ਹੋਇਆ ਜਾਂ ਆਪਣਾ ਪ੍ਰਚਾਰਕ ਹੋਇਆ, ਉਹਨਾਂ ਨੇ ਕਿਹਾ ਵੀ ਆਪਣੇ ਧਰਮ 'ਚ ਪੱਕੇ ਰਹੋ, ਦੂਸਰਿਆਂ ਦਾ ਸਤਿਕਾਰ ਕਰੋ।
ਹੂੰ।
ਕਦੀ ਇਹ ਨਹੀਂ ਕਿਹਾ ਵੀ ਆਪਣੇ 'ਚ ਪੱਕੇ ਰਹੋ, ਦੂਏ ਲੱਤਾਂ ਵੱਢੀ ਚੱਲੋ।
ਹੂੰ।
ਔਰ ਇਹਦੇ ਇਤਿਹਾਸ ਗਵਾਹ ਹੈ ਵੀ ਸਿੱਖ ਧਰਮ ਦੇ ਵਿੱਚ ਜਿੰਨੀਆਂ ਕੁਰਬਾਨੀਆਂ ਹੋਈਆਂ ਨੇ, ਆਪਣੇ ਲਈ ਨਹੀਂ ਹੋਈਆਂ। ਜੇ ਸਾਹਿਬਜ਼ਾਦੇ ਸ਼ਹੀਦ ਹੋਏ ਹਾਂ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ, ਉਹ ਹਿੰਦੂ ਧਰਮ ਲਈ।
ਤਾਂ ਹਿੰਦੂ ਧਰਮ। ਹੂੰ। ਹੂੰ।
ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਹੋਏ, ਉਹ ਉਹ ਵੀ ਦੂਸਰੇ ਧਰਮ ਲਈ।
ਹੂੰ।
ਇਸੇ ਤਰ੍ਹਾਂ ਖਾਸ ਕਰਕੇ ਮੈਂ ਸਿੱਖ ਧਰਮ ਦੀ ਤੁਹਾਡੇ ਨਾਲ ਗੱਲ ਕਰਦਾ ਵੀ ਸਿੱਖ ਧਰਮ ਦੇ ਵਿੱਚ ਜਿੰਨੀਆਂ ਕੁਰਬਾਨੀਆਂ ਹੋਈਆਂ, ਕਿਸੇ ਗੁਰੂ ਸਾਹਿਬ ਨੇ ਕਿਸੇ ਵੀ ਉਸ ਸਮੇਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਕੋਈ ਜ਼ਮੀਨ ਜਾਇਦਾਦ ਪਿੱਛੇ, ਜ਼ਮੀਨਾਂ ਦੇ ਰੌਲੇ ਪਿੱਛੇ, ਕਬਜ਼ਿਆਂ ਪਿੱਛੇ ਨਹੀਂ ਕੁਰਬਾਨੀਆਂ ਦਿੱਤੀਆਂ।
ਹੂੰ। ਹੂੰ। ਹੂੰ।
ਦੂਜੇ ਧਰਮਾਂ ਨੂੰ ਬਚਾਉਣ ਦੀ ਖਾਤਰ ਇਹ ਕੁਰਬਾਨੀਆਂ ਦਿੱਤੀਆਂ।
ਹੂੰ। ਹੂੰ।
ਔਰ ਅਸੀਂ ਉਹਨਾਂ ਦੇ ਅਨੁਯਾਈ ਹਾਂ। ਜੇ ਅਸੀਂ ਉਹਨਾਂ ਦਾ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਸੇ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਸਾਨੂੰ ਵੀ ਉਹਨਾਂ ਜਿਹੜੇ ਉਹਨਾਂ ਨੇ ਪੂਰਨੇ ਪਾਏ ਨੇ ਜੀ, ਅਤੇ ਉਹਨਾਂ ਪੂਰਨਿਆਂ 'ਤੇ ਚੱਲਣਾ ਪੈਣਾ।
ਹੂੰ। ਹੂੰ। ਹੂੰ।
ਅਤੇ ਜੇ ਨਹੀਂ ਚੱਲਦੇ ਤਾਂ ਮੈਂ ਸਮਝਦਾ ਅਤੇ ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਆਉਂਦਾ ਹੈ, ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਤਿਓ ਵਾਸ ਨਰਕ ਮੇ ਲੀਨ। ਜਿਹੜੇ ਭੇਖੀ ਬੰਦੇ ਨੇ, ਉਹ ਫਿਰ ਫਿਰ ਤਾਂ ਬੜਾ ਭੇਖ ਹੋ ਗਿਆ ਜੀ ਇਹ।
ਹੂੰ। ਹੂੰ। ਹੂੰ।
ਭੇਖੀ ਨਹੀਂ ਰਹਿਣਾ, ਜੋ ਸੱਚੇ ਪਾਤਸ਼ਾਹ ਨੇ ਕਿਹਾ ਸਾਨੂੰ, ਆਪਾਂ ਉਹਦੇ ਮੁਤਾਬਿਕ ਕੰਮ ਕਰਨਾ।